एक रैली में खुला ऐलान किया। ये जरा सुनिए, ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे। कांग्रेस के मुख्यमंत्री ने पंजाब में भाषण किया और उस मंच पर उन्होंने तो भाषण किया, उस समय मंच पर गांधी परिवार की एक बेटी जो आजकल पार्लियामेंट में बैठती है, वो जब एक बोल रहे थे कि पंजाब के लोगों को, बिहार के लोगों को पंजाब के मुख्यमंत्री बिहार पंजाब में घुसने नहीं देंगे, और ये कांग्रेस के इतने बड़े परिवार की बेटी खुश होकर के तालियां बजा रही थी।
ਤਾਂ ਇਹ ਬਿਆਨ ਦਿੱਤਾ ਜਾਂ ਕਹਿ ਲਈਏ ਕਿ ਨਿਸ਼ਾਨਾ ਸਾਧਿਆ ਹੈ ਚਰਨਜੀਤ ਚੰਨੀ ਔਰ ਪ੍ਰਿਅੰਕਾ ਗਾਂਧੀ ਤੇ ਪੀਐਮ ਮੋਦੀ ਨੇ। ਔਰ ਸਾਡੇ ਨਾਲ ਫੋਨ ਲਾਈਨ ਤੇ ਕਾਂਗਰਸ ਆਗੂ ਰਾਜਕੁਮਾਰ ਵੇਰਕਾ ਜੁੜ ਚੁੱਕੇ ਨੇ। ਵੇਰਕਾ ਸਾਹਿਬ, ਸਵਾਗਤ ਹੈ news eighteen punjab ਤੇ। ਵੇਰਕਾ ਸਾਹਿਬ, ਆਵਾਜ਼ ਆ ਰਹੀ ਹੈ?
ਹਾਂਜੀ
ਜੀ। ਪੀਐਮ ਮੋਦੀ ਦੇ ਵੱਲੋਂ ਥੋੜੀ ਦੇਰ ਪਹਿਲਾਂ ਬਿਹਾਰ ਦੇ ਵਿੱਚ ਰੈਲੀ ਕਰਦੇ ਹੋਏ ਚਰਨਜੀਤ ਚੰਨੀ ਔਰ ਦਾ ਜ਼ਿਕਰ ਕੀਤਾ, ਜਦੋਂ ਸੀਐਮ ਸਨ, ਪ੍ਰਿਅੰਕਾ ਗਾਂਧੀ ਸਨ, ਔਰ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਚੋਣ ਪ੍ਰਚਾਰ ਦੇ ਲਈ ਹੁਣ ਕਾਂਗਰਸ ਨੇ ਬਿਹਾਰ ਭੇਜਿਆ ਹੈ, ਤਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਭਈਆਂ ਨੂੰ ਵੜਨ ਨਹੀਂ ਦਵਾਂਗੇ। ਯੂਪੀ ਬਿਹਾਰ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ। ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੇ ਤੇ ਮੋਦੀ ਸਾਹਿਬ ਨੂੰ ਆਪਣੇ ਕੀਤੇ ਹੋਏ ਕੰਮ ਯਾਦ ਹੋਣੇ ਚਾਹੀਦੇ ਆ ਕਿ ਜਿਸ ਵਕਤ ਉਹ ਗੁਜਰਾਤ ਦੇ ਮੁੱਖ ਮੰਤਰੀ ਸੀਗੇ, ਉਸ ਵਕਤ ਕਰੀਬ ਵੀਹ ਹਜ਼ਾਰ ਤੋਂ ਵੱਧ ਪੰਜਾਬੀਆਂ ਦੀਆਂ ਜ਼ਮੀਨਾਂ ਖੋਹ ਕੇ ਤੇ ਇਹ ਗੱਲ ਨਰਿੰਦਰ ਮੋਦੀ ਜੀ ਨੇ ਕਹੀ ਕਿ ਪੰਜਾਬ ਦੇ ਲੋਕਾਂ ਨੂੰ ਇੱਥੇ ਜ਼ਮੀਨਾਂ ਖਰੀਦਣ ਦਾ ਅਧਿਕਾਰ ਨਹੀਂ, ਔਰ ਉਹਨਾਂ ਨੂੰ ਜ਼ਮੀਨਾਂ ਤੋਂ ਬੇਦਖਲ ਕੀਤਾ। ਤੇ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਨੇ ਵੀ ਇਤਰਾਜ਼ ਜਤਾਇਆ ਤੇ ਉਹ ਕੇਸ ਜਿਹੜੀਆਂ ਜ਼ਮੀਨਾਂ ਪੰਜਾਬੀਆਂ ਦੀਆਂ ਖੋਹ ਕੇ ਬੇਘਰ ਕੀਤਾ, ਉਹ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਕਿ ਕੀ ਗੁਜਰਾਤ ਦੇ ਪੰਜਾਬੀਆਂ ਨੂੰ ਨਰਿੰਦਰ ਮੋਦੀ ਜੀ ਤੁਸੀਂ ਇਨਸਾਫ ਦਿੱਤਾ?
ਯੂਪੀ ਦੇ ਅੰਦਰ ਤਿੰਨ ਹਜ਼ਾਰ ਤੋਂ ਵੱਧ ਪੰਜਾਬੀਆਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ, ਜੋ ਕਿ ਸਰਕਾਰ ਨੇ ਪੰਜਾਬੀਆਂ ਦੇ ਰਾਈਟ ਨੂੰ ਖੋਇਆ। ਕਿ ਉਸ ਗੱਲ ਦੇ ਪੰਜਾਬੀਆਂ ਨੂੰ ਤੁਸੀਂ ਤੁਸੀਂ ਪ੍ਰੋਟੈਕਟ ਕੀਤਾ? ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿੱਥੋਂ ਤੱਕ ਸਵਾਲ ਇਹਨਾਂ ਨੇ ਚਰਨਜੀਤ ਸਿੰਘ ਚੰਨੀ ਦਾ ਕੀਤਾ ਹੈ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇ ਉੱਪਰ ਇਸ ਲਈ ਨਿਸ਼ਾਨਾ ਸਾਧਿਆ ਸੀ ਕਿ ਕੇਜਰੀਵਾਲ ਅੱਜ ਵੀ ਜਿਹੜੀ ਇੱਥੇ ਸਰਕਾਰ ਭਗਵੰਤ ਮਾਨ ਦੀ ਹੈ, ਉੱਥੇ ਦਫ਼ਤਰਾਂ ਦੇ ਵਿੱਚ ਬਾਹਰ ਦੇ ਲੋਕਾਂ ਨੂੰ ਲਿਆ ਕੇ ਬਿਠਾਇਆ ਗਿਆ ਤਾਂ ਕਿ ਉੱਥੋਂ ਦੇ ਜਿਹੜੇ ਉਹਦੇ ਗੁਰਗੇ ਕੇਜਰੀਵਾਲ ਦੇ, ਉਹ ਪੰਜਾਬ ਤੋਂ ਬਾਹਰ ਦੇ ਲੋਕ ਹੈ।
ਹੂੰ
ਪੰਜਾਬ ਦੇ ਬਾਹਰ ਦੇ ਲੋਕਾਂ ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਯੂਪੀ ਵਾਲਿਆਂ ਦੇ ਖਿਲਾਫ ਹਾਂ ਜਾਂ ਬਿਹਾਰ ਵਾਲਿਆਂ ਦੇ ਖਿਲਾਫ ਹਾਂ। ਇਹ ਬਿਲਕੁਲ ਝੂਠ ਆ। ਔਰ ਇੱਥੇ ਆ ਕੇ ਸਨਮਾਨ ਦੇ ਨਾਲ ਲੋਕ ਕੰਮ ਕਰਦੇ ਆ ਪੰਜਾਬ ਦੇ ਵਿੱਚ, ਯੂਪੀ ਦੇ, ਬਿਹਾਰ ਦੇ ਲੋਕ ਕੰਮ ਕਰਦੇ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ।
ਠੀਕ ਹੈ। ਹੂੰ ਹੂੰ
ਮੈਂ ਸਮਝਦਾ ਪ੍ਰਧਾਨ ਮੰਤਰੀ ਨੂੰ ਆਪਣੀ ਪ੍ਰਧਾਨ ਮੰਤਰੀ ਦੀ ਗਰਿਮਾ ਰੱਖਣੀ ਚਾਹੀਦੀ ਹੈ ਔਰ ਇਹ ਛਿਛੋਰੇਪਨ ਦੀਆਂ ਜਿਹੜੀਆਂ ਇਹ ਬਿਆਨਬਾਜ਼ੀਆਂ, ਇਸ ਤੋਂ ਬਾਹਰ ਜਾਣਾ ਚਾਹੀਦਾ।
ਹੂੰ ਹੂੰ ਠੀਕ ਹੈ। ਬੱਲੇਵਾਲ ਸਾਹਿਬ ਵੀ ਸਾਡੇ ਨਾਲ ਜੁੜ ਗਏ ਨੇ, ਬੀਜੇਪੀ ਆਗੂ। ਬੱਲੇਵਾਲ ਸਾਹਿਬ, ਕੀ ਕਹਿਣਾ ਚਾਹੋਗੇ? ਸਾਰੀ ਗੱਲਬਾਤ ਤੁਸੀਂ ਸੁਣੀ ਹੈ, ਵੇਰਕਾ ਸਾਹਿਬ ਜਵਾਬ ਦੇ ਰਹੇ ਨੇ ਜੋ ਪੀਐਮ ਮੋਦੀ ਹੋਰਾਂ ਨੇ ਨਿਸ਼ਾਨਾ ਸਾਧਿਆ।
ਦੇਖੋ, ਵੇਰਕਾ ਸਾਹਿਬ ਤਾਂ ਗੋਲਮੋਲ ਗੱਲ ਘੁਮਾਉਂਦੇ ਪਏ ਨੇ। ਉਹ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦਾ ਦਿਨ ਸੀ, I think Ropar ਜ਼ਿਲ੍ਹਾ ਸੀ, ਤੇ ਜਿੱਥੇ ਪ੍ਰਿਯੰਕਾ ਗਾਂਧੀ ਜੀ ਆਏ ਸੀ ਤੇ ਨਾਲ ਮੇਰੀ ਇਕੋ ਆ ਰਹੀ ਹੈ ਜੀ ਬਹੁਤ ਜ਼ਿਆਦਾ ਵਾਪਸ।
ਹੂੰ ਹੂੰ ਠੀਕ ਹੈ, ਮੈਂ ਟੀਮ ਨੂੰ ਕਹਾਂਗੀ ਥੋੜਾ ਦਰੁਸਤ ਕਰਨ ਆਵਾਜ਼ ਜੀ।
ਤੇ ਪ੍ਰਿਯੰਕਾ ਗਾਂਧੀ ਨਾਲ ਸੀ ਤੇ ਚੰਨੀ ਜੀ ਨੇ ਇਹ ਐਲਾਨ ਕੀਤਾ ਸੀ ਉਸ ਵੇਲੇ ਖਲੋ ਕੇ ਉੱਥੇ, ਤੇ ਉਸੇ ਚੀਜ਼ ਨੂੰ ਤੇ ਪ੍ਰਿਯੰਕਾ ਗਾਂਧੀ ਨੇ ਬੜੀਆਂ ਤਾੜੀਆਂ ਮਾਰੀਆਂ ਸੀ।
ਹੂੰ
ਉਸ ਵੇਲੇ ਕਿਹਾ ਸੀ ਮੈਂ ਪੰਜਾਬ ਕੀ ਬਹੂ ਹੂੰ, ਐਸਾ ਕੁਝ ਵੀ ਉਹਨਾਂ ਨੇ ਉਸ ਵੇਲੇ ਕਾਲੀ ਤੇਰੀ ਗੁੱਤ ਪਤਾ ਨਹੀਂ ਐਸਾ ਕੋਈ ਗਾਣਾ ਵੀ ਉੱਥੇ ਗਾਇਆ ਸੀਗਾ, ਠੀਕ ਹੈ।
ਹੂੰ
ਤੇ ਸਾਡੇ ਘਰੇ ਐਸੀਆਂ ਗੱਲਾਂ, ਉਹ ਦਿਨ ਦੀ ਗੱਲ, ਉਸ ਵੇਲੇ ਜੋ ਚੰਨੀ ਜੀ ਦੀ ਸਟੇਟਮੈਂਟ ਸੀਗੀ ਕਿ ਇੱਥੇ ਕਰਨ ਨਹੀਂ ਦੇਣਾ, ਵੜਨ ਨਹੀਂ ਦੇਣਾ, ਹੋਰ ਕਈ ਚੀਜ਼ਾਂ ਨੂੰ ਲੈ ਕੇ ਉਹਨਾਂ ਨੂੰ ਸਟੇਟਮੈਂਟ ਦਿੱਤੀ ਗਈ ਸੀ, ਜਿਹਦੀ ਕੋਟ ਅੱਜ ਪ੍ਰਧਾਨ ਮੰਤਰੀ ਜੀ ਨੇ ਉੱਥੇ ਕੀਤੀ।
ਹੂੰ
ਵੇਰਕਾ ਸਾਹਿਬ, ਚਲੋ ਉਹ ਵੀ ਗੱਲ ਛੱਡੋ, ਅੱਜ ਦੀ ਤਰੀਕ ਤੁਹਾਡੇ ਐਮ ਐਲ ਏ ਨੇ ਤੇ ਕਿਸਾਨ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਨੇ ਸੁਖਪਾਲ ਸਿੰਘ ਖਹਿਰਾ, ਉਹ ਕੀ ਕਹਿ ਰਹੇ ਨੇ ਜੀ? ਉਹ ਵੀ ਕੋਟ ਕਰ ਦਈਏ ਫਿਰ। ਉਹ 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 ਚੀਜ਼ਾਂ ਨੂੰ ਲੈ ਕੇ ਜੇ ਅੱਜ ਪ੍ਰਧਾਨ ਮੰਤਰੀ ਬਿਹਾਰ ਦੇ ਵਿੱਚ ਜ਼ਿਕਰ ਕਰਦੇ ਨੇ, ਸੱਚੀਆਂ ਗੱਲਾਂ ਕਰ ਰਹੇ ਨੇ। ਫਿਰ ਇੱਥੇ ਜਿਹੜੀ ਨਫ਼ਰਤ ਦਾ ਬੀਜ ਬੋਇਆ ਜਾ ਰਿਹਾ ਸੀਗਾ, ਵਿੱਚ ਪਾੜੇ ਪਾਉਣ ਦੀ ਗੱਲ ਕਰ ਰਹੇ ਸੀ, ਉਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਸਭ ਤੋਂ ਅੱਗੇ ਸੀ।
ਪਰ ਬੱਲੇਵਾਲ ਸਾਹਿਬ ਕਲੀਅਰ ਕਰ ਰਹੇ ਨੇ, ਦੇਖੋ ਉਸ ਸਮੇਂ ਵੀ ਬਹੁਤ ਸਵਾਲ ਉੱਠੇ ਸੀ, ਉਸ ਸਮੇਂ ਵੀ ਬਹੁਤ ਡਿਬੇਟਸ ਹੋਈਆਂ, ਚਰਚਾ ਹੋਈ ਕਿ ਇਹ ਸਿਰਫ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰ ਰਹੇ ਸੀਗੇ। ਇਹ ਹੁਣ ਵੀ ਕਲੈਰੀਫਿਕੇਸ਼ਨ ਦੇ ਰਹੇ ਨੇ ਵੇਰਕਾ ਸਾਹਿਬ ਜੀ।
ਦੇਖੋ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰ ਰਹੇ ਸੀ ਜਾਂ ਬਾਹਰੀਆਂ ਦਾ, ਜਿਹੜੇ ਯੂਪੀ ਬਿਹਾਰ ਦੇ ਲੋਕਾਂ ਦਾ ਜ਼ਿਕਰ ਬਕਾਇਦਾ ਮੈਂਸ਼ਨ ਕਰਕੇ ਉਸ ਦਿਨ ਆਪਣੇ ਕੀ ਕਹਿੰਦੇ ਚੰਨੀ ਜੀ ਨੇ ਕੀਤਾ ਸੀ।
ਹੂੰ
ਮੈਂ ਉਸ ਨੂੰ ਛੱਡ ਕੇ ਅੱਜ ਇਹਨਾਂ ਦੇ ਨੈਸ਼ਨਲ ਪ੍ਰਧਾਨ ਨੇ ਸੁਖਪਾਲ ਖਹਿਰਾ ਕਿਸਾਨ ਵਿੰਗ ਦੇ, ਉਹ ਕੀ ਸਟੇਟਮੈਂਟਾਂ ਦੇ ਰਹੇ ਨੇ, ਉਹ ਕੀ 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 ਕਹਿ ਰਹੇ ਨੇ ਆਪ ਦੀਆਂ ਸਟੇਟਮੈਂਟਾਂ ਦੇ ਵਿੱਚ?
ਹੂੰ
ਉਹ ਇੱਥੋਂ ਜਿਹੜੇ ਸਾਡੇ ਪ੍ਰਵਾਸੀ ਆ ਉਹਨਾਂ ਨੂੰ ਭਜਾਉਣ ਦੀਆਂ ਗੱਲਾਂ ਕਰਦੇ ਨੇ। ਉਹ ਉਹ ਗੱਲਾਂ ਮੇਰੇ ਹਿਸਾਬ ਨਾਲ ਵੇਰਕਾ ਸਾਹਿਬ ਨੂੰ ਦਿਖਦੀਆਂ ਨਹੀਂ।
ਹੂੰ ਹੂੰ ਚਲੋ ਜਵਾਬ ਲੈਂਦੇ ਹਾਂ।
ਉਹ ਪ੍ਰਾਈਮ ਮਿਨਿਸਟਰ ਆਫਿਸ ਦੇ ਕੋਲ ਕੱਲੀ ਕੱਲੀ ਚੀਜ਼ ਦਾ ਵੇਰਵਾ ਜਾਂਦਾ ਵਾ। ਇੱਥੇ ਨਫ਼ਰਤ ਦੇ ਬੀਜ ਪਿਛਲੇ ਦਿਨੀ ਬੀਜੇ ਗਏ ਆ, ਦੁਬਾਰਾ ਬੀਜਣ ਦੀ ਕੋਸ਼ਿਸ਼ ਕੀਤੀ ਗਈ ਆ।
ਹੂੰ
ਉਹ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਵੀ ਬੀਜਣ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਜਦੋਂ ਪ੍ਰਾਈਮ ਮਿਨਿਸਟਰ ਨੇ ਪੰਜਾਬ ਆਉਣਾ ਸੀਗਾ, ਬਾਈ ਰੋਡ ਆ ਰਹੇ ਸੀ, ਤਾਂ ਰਸਤਾ ਵੀ ਕਿਹਨੇ ਡੱਕਿਆ ਸੀ ਤੁਹਾਨੂੰ ਯਾਦ ਹੋਣਾ ਵਾ।
ਹੂੰ
ਉਸੇ ਰਸਤੇ ਤੋਂ ਉਸ ਦਿਨ ਮੈਂ ਕੈਪਟਨ ਅਮਰਿੰਦਰ ਸਿੰਘ ਨਾਲ ਅੱਧੇ ਘੰਟੇ ਪਹਿਲਾਂ ਗੁਜ਼ਰਿਆ ਸੀ, ਕੋਈ ਬੰਦਾ ਨਹੀਂ ਸੀ। ਫਿਰ ਉੱਥੇ ਇਨਵੋਲਵੇਸ਼ਨ ਕਰਾਈ ਗਈ, ਵਿੱਚ ਪੁਲਿਸ ਦੇ ਬੰਦੇ ਬਿਠਾਏ ਗਏ, ਰੋਕ ਰਸਤਾ ਰੁਕਾਇਆ ਗਿਆ।
ਹੂੰ
ਤਾਂ ਪ੍ਰਾਈਮ ਮਿਨਿਸਟਰ ਨਾਲ ਇਹ ਚੀਜ਼ਾਂ ਵਾਪਰੀਆਂ ਨੇ ਤੇ ਉਹ ਜੋ ਸੱਚ ਹੈ ਉਸ ਵੇਲੇ ਦਾ, ਉਹ ਜੇ ਅੱਜ ਬਿਹਾਰ ਦੇ ਲੋਕਾਂ ਨੂੰ ਦੱਸਦੇ ਪਏ ਨੇ ਤਾਂ ਮੇਰੇ ਹਿਸਾਬ ਨਾਲ ਕੋਈ ਗਲਤ ਨਹੀਂ।
ਹੂੰ ਹੂੰ ਚਲੋ ਜਵਾਬ ਲੈਂਦੇ ਹਾਂ।
ਕਰਨਾਟਕਾ ਦੇ ਵਿੱਚ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਵਾ, ਕਰਨਾਟਕਾ ਦੇ ਵਿੱਚ ਇਹਨਾਂ ਦੀ ਉਹ ਸਰਕਾਰ ਆ ਨਾ ਜੀ, ਕਾਂਗਰਸ ਪਾਰਟੀ ਦੀ, ਉੱਥੇ ਵੀ ਇੱਥੋਂ ਉੱਥੋਂ ਬਾਹਰੀ ਲੋਕਾਂ ਨੂੰ ਭਜਾਉਣ ਦੀ ਗੱਲ ਚੱਲ ਰਹੀ ਹੈ।
ਹੂੰ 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 ਹੂੰ
ਇੱਕ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ ਇਸ ਦੇਸ਼ ਦੇ ਵਿੱਚ, ਅਲੱਗ-ਅਲੱਗ ਵੱਖ-ਵੱਖ ਕਬੀਲਿਆਂ ਦੇ ਵਿੱਚ ਯਾਨੀ ਕਿ ਵੰਡੀਆਂ ਪਾਉਣ ਦੇ ਯਤਨ ਕਾਂਗਰਸ ਪਾਰਟੀ ਕਰਦੀ ਪਈ।
ਹੂੰ ਹੂੰ
ਫਿਰ ਉਹਦਾ ਜਵਾਬ ਤਾਂ ਦੇਣਾ ਪਏਗਾ ਨਾ ਕਾਂਗਰਸ ਪਾਰਟੀ ਨੂੰ, ਉੱਥੋਂ ਭੱਜਿਆ ਜਾ ਤਾਂ ਸਕਦੇ ਨਹੀਂ।
ਹੂੰ ਚਲੋ ਵੇਰਕਾ ਸਾਹਿਬ, ਬੱਲੇਵਾਲ ਸਾਹਿਬ, ਹਾਂਜੀ ਹਾਂਜੀ, ਪੈਨ ਇੰਡੀਆ ਗੱਲ ਕਰ ਰਹੇ ਨੇ, ਵੱਖੋ ਵੱਖ ਸਟੇਟਸ ਦਾ ਉਹ ਜ਼ਿਕਰ ਕਰ ਰਹੇ ਨੇ ਵੇਰਕਾ ਸਾਹਿਬ।
ਜੀ। ਦੇਖੋ, ਮੇਨਲੀ ਗੱਲ ਹੈ, ਗਰੇਵਾਲ ਸਾਹਿਬ ਮੇਰੇ ਭਰਾ ਨੇ, ਮੈਂ ਤੇ ਸਿੱਧੀ ਜਿਹੀ ਇੱਕ ਲਾਈਨ ਪੁੱਛਦਾ ਵੀ ਕਾਂਗਰਸ ਦੀ ਕਿੰਨਾ ਚਿਰ ਸਰਕਾਰ ਰਹੀ ਹੈ ਔਰ ਇੱਕ ਵੀ ਇੱਕ ਵੀ ਆਦਮੀ ਯੂਪੀ ਦਾ, ਬਿਹਾਰ ਦਾ ਕਿਸੇ ਨੂੰ ਬਾਹਰ ਕੱਢਿਆ ਹੋਵੇ, ਕਿਸੇ ਨਾਲ ਜ਼ਿਆਦਤੀ ਕੀਤੀ ਹੋਵੇ ਕਾਂਗਰਸ ਦੇ ਟਾਈਮ ਦੇ ਉੱਪਰ?
ਹੂੰ
ਲੇਕਿਨ ਮੈਂ ਸਵਾਲ ਦਾ ਜਵਾਬ ਮੰਗਣ ਡਿਆ। ਮੈਂ ਕਹਿ ਰਿਹਾ ਕਿ ਯੂਪੀ ਦੇ ਵਿੱਚ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਪੰਜਾਬੀਆਂ ਨੂੰ ਜ਼ਮੀਨਾਂ ਤੋਂ ਬੇਦਖਲ ਕੀਤਾ ਗਿਆ ਕਿ ਨਹੀਂ ਕੀਤਾ ਗਿਆ? ਉੱਥੇ ਅਕਾਲ ਤਖਤ ਦੇ ਜਥੇਦਾਰ ਨੇ ਇਤਰਾਜ਼ ਜਤਾਇਆ ਕਿ ਨਹੀਂ ਜਤਾਇਆ? ਗੁਜਰਾਤ ਦੇ ਵਿੱਚ ਮੈਂ ਕਿਹਾ ਅਠਾਰਾਂ ਹਜ਼ਾਰ ਤੋਂ ਵੱਧ ਜਿਸ ਵਕਤ ਮੁੱਖ ਮੰਤਰੀ ਸੀ ਨਰਿੰਦਰ ਮੋਦੀ ਜੀ, ਕਿ ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਨੂੰ ਬੇਦਖਲ ਕੀਤਾ ਗਿਆ ਕਿ ਨਹੀਂ ਕੀਤਾ ਗਿਆ?
ਹੂੰ ਚਲੋ ਇਸ ਦਾ ਜਵਾਬ ਲੈ ਲਈਏ। ਹਾਂ, ਸਮਾਂ ਸੀਮਤ ਹੈ। ਬੱਲੇਵਾਲ ਸਾਹਿਬ ਕੀ ਕਹਿਣਾ ਚਾਹੋਗੇ? ਦੋ ਸੂਬਿਆਂ ਦਾ ਵੇਰਕਾ ਸਾਹਿਬ ਨੇ ਵੀ ਜ਼ਿਕਰ ਕੀਤਾ।
ਦੇਖੋ, ਯੂਪੀ ਦੀ ਘਟਨਾ ਅਗਰ ਤੁਹਾਡੇ ਕੋਲ ਅੱਗੇ ਕੋਈ ਆਈ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ।
ਹੂੰ
ਉੱਥੇ ਜਿਹੜੀਆਂ ਇਨਸੀਡੈਂਟ ਆਇਆ ਵੇਰਕਾ ਸਾਹਿਬ, ਦੂਰ ਕਿਉਂ ਜਾਂਦੇ ਆ? ਆ ਕੱਲ ਤੋਂ ਨਵੰਬਰ ਚੁਰਾਸੀ ਦੇ ਦਿਨ ਸ਼ੁਰੂ ਹੋ ਜਾਣੇ ਆ। ਕਿੱਥੇ ਕਿੱਥੇ ਕੀ ਕੀ ਸਿੱਖਾਂ ਨਾਲ ਹੋਇਆ ਉਹ ਦੱਸਣ ਦੀ ਜ਼ਰੂਰਤ ਪਊਗੀ? ਪੂਰੇ ਦੇਸ਼ ਦੇ ਵਿੱਚ ਕਾਂਗਰਸ ਤੇ ਸਿੱਖਾਂ ਨਾਲ ਜੋ ਹੋਇਆ ਤਾਂ ਹੁਣ ਫੋਨ ਕੱਟ ਗਏ ਨੇ ਉਹ।
ਹੂੰ ਹੂੰ
ਸੋ ਉਹ ਕੱਲੀਆਂ ਚੀਜ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ ਤੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਜੋ ਸਿੱਖਾਂ ਨਾਲ ਵਰਤਾਂਤ ਕਾਂਗਰਸ ਪਾਰਟੀ ਨੇ ਕੀਤਾ ਹੈ, ਕੱਲ੍ਹ ਨੂੰ ਇੱਕ ਇੱਕ ਤਰੀਕ ਹੋ ਜਾਣੀ ਹੈ ਪਰਸੋਂ ਨੂੰ, ਤੇ ਪਰਸੋਂ ਤੋਂ ਸਾਰੀ ਦੁਨੀਆ ਨੂੰ ਪਤਾ ਕਿ ਇੱਕ ਤੋਂ ਲੈ ਕੇ ਤਿੰਨ ਨਵੰਬਰ ਤੱਕ ਸਿੱਖਾਂ ਦੇ ਗਲਾਂ 'ਚ ਟਾਇਰ ਕਿੱਥੇ ਪਾਏ ਗਏ, ਕਿਹੜੀ ਕਿਹੜੀ ਸਟੇਟ 'ਚ ਪਾਏ ਗਏ, ਕਿਹੜੀ ਸਟੇਟ 'ਚ ਕਿਹਦੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ।
ਠੀਕ ਹੈ,
ਉਹ ਵਿਖਿਆਨ ਕਰਨ ਦੀ ਲੋੜ ਨਹੀਂ, ਪਰ ਅੱਜ ਵੀ ਨਫ਼ਰਤ ਦੇ ਬੀਜ ਹੈ ਗੁਰਜੋਤ, ਉਹ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਵੀ ਬੀਜ ਰਹੀ ਹੈ ਤੇ ਬਾਕੀ ਸਟੇਟਾਂ ਦੇ ਵਿੱਚ ਜਿੱਥੇ ਇਹਨਾਂ ਦੀ ਸਰਕਾਰ ਉਹ ਬੀਜ ਰਹੀ ਹੈ। ਉਸ ਚੀਜ਼ ਦਾ ਜ਼ਿਕਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਅੱਜ ਬਿਹਾਰ ਦੀ ਜਨਤਾ ਦੇ ਅੱਗੇ ਉਹ ਗੱਲ ਦੱਸੀ ਹੈ ਕਿ ਇਹ ਕਾਂਗਰਸੀਆਂ ਤੋਂ ਮੂੰਹ ਲਾਉਣ ਦੀ ਲੋੜ ਨਹੀਂ, ਕਿਉਂਕਿ ਜੋ ਉੱਥੇ ਮਹਾਗਠਬੰਧਨ ਮਹਾ ਠਗਬੰਧਨ ਬਣਿਆ ਹੋਇਆ ਨਾ, ਉਸ ਦੇ ਬਾਰੇ ਜਾਣੂ ਕਰਾਉਣ ਦੀ ਲੋੜ ਸੀ।
ਚਲੋ
ਉਸ ਚੀਜ਼ ਦਾ ਜ਼ਿਕਰ ਪ੍ਰਧਾਨ ਮੰਤਰੀ ਨੇ ਕੀਤਾ ਜੀ ਉੱਥੇ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਦੋਵੇਂ ਮਹਿਮਾਨਾਂ ਦਾ ਗੱਲਬਾਤ ਲਈ। ਤਾਂ ਰਵਨੀਤ ਬਿੱਟੂ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਕੇਂਦਰੀ ਰਾਜ ਮੰਤਰੀ ਨੇ, ਬੀਜੇਪੀ ਆਗੂ ਨੇ। ਬਿੱਟੂ ਸਾਹਿਬ, ਸਵਾਗਤ ਹੈ ਨਿਊਜ਼ ਅਠਾਰਾਂ ਜੀ।
ਨਹੀਂ ਨਹੀਂ ਯਾਰ,
ਬਿੱਟੂ ਸਾਹਿਬ, ਸਵਾਗਤ ਹੈ news18 punjab ਤੇ। ਤਾਂ ਤੁਹਾਡੇ ਤੋਂ ਜਿਹੜਾ ਰਿਐਕਸ਼ਨ ਲੈਣਾ ਚਾਹਾਂਗੇ, ਕਿਉਂਕਿ ਪੀਐਮ ਮੋਦੀ ਦੇ ਵੱਲੋਂ ਚਰਨਜੀਤ ਚੰਨੀ ਹੋਰਾਂ ਦਾ ਜ਼ਿਕਰ ਕੀਤਾ ਜਾਂਦਾ ਹੈ ਔਰ ਪ੍ਰਿਯੰਕਾ ਗਾਂਧੀ ਦਾ ਉਹਨਾਂ ਨੇ ਜ਼ਿਕਰ ਕੀਤਾ, ਪਰ ਕਾਂਗਰਸ ਕਹਿ ਰਹੀ ਹੈ ਕਿ ਉਸ ਸਮੇਂ ਹੀ ਉਹ ਕਲੀਅਰ ਹੋ ਗਿਆ ਸੀ ਬਿਆਨ ਕਿ ਅਸੀਂ ਸਿਰਫ ਅਰਵਿੰਦ ਕੇਜਰੀਵਾਲ ਦੇ ਮੱਦੇਨਜ਼ਰ ਹੀ ਉਹ ਬਿਆਨ ਦਿੱਤਾ ਸੀ, ਉਹਨਾਂ ਨੂੰ ਲੈ ਕੇ ਹੀ ਬਿਆਨ ਦਿੱਤਾ ਸੀ। ਔਰ ਹੁਣ ਜਾਣ ਜੀ
ਦੇਖੋ, ਤੁਹਾਡਾ ਧੰਨਵਾਦ। ਮੈਂ ਦੋ ਗੱਲਾਂ ਕਰੂੰਗਾ।
ਹੂੰ
ਮੈਂ ਉਸ ਵੇਲੇ ਕਾਂਗਰਸ ਪਾਰਟੀ 'ਚ ਹੀ ਸੀ ਤੇ ਇਲੈਕਸ਼ਨ ਚੱਲ ਰਹੀ ਸੀ। ਲੁਧਿਆਣੇ ਤੋਂ ਸਭ ਤੋਂ ਵੱਧ ਲੋਕ ਬਿਹਾਰ ਦੇ, ਯੂਪੀ ਦੇ ਲੁਧਿਆਣੇ 'ਚ ਨੇ, ਤੇ ਮੈਨੂੰ ਅਗਲੇ ਦਿਨ ਹੀ ਅਗਲੇ ਦਿਨ ਹੀ ਪ੍ਰਿਯੰਕਾ ਗਾਂਧੀ ਨੇ ਲੁਧਿਆਣੇ ਆਉਣਾ ਸੀ।
ਹੂੰ
ਜਿੱਦਣ ਰੋਪੜ ਗਏ, ਅਗਲੇ ਦਿਨ ਹੀ ਲੁਧਿਆਣੇ ਆਉਣਾ ਸੀ।
ਜੀ।
ਤੇ ਅਸੀਂ ਪ੍ਰਬੰਧ ਕਰ ਰਹੇ ਸੀ, ਤਿਆਰੀਆਂ ਕਰ ਰਹੇ ਸੀ। ਇਹ ਹਲਵਾਰੇ ਏਅਰਪੋਰਟ ਤੇ ਉਤਰੇ ਤੇ ਈਸਟ ਹਲਕੇ ਤੇ ਇੱਧਰ ਨਾਰਥ ਤੇ ਵੈਸਟ ਇੱਧਰੋਂ ਅਸੀਂ ਇਕੱਠਾ ਕਰਨਾ ਸੀ ਸੈਂਟਰਲ, ਤੇ ਈਸਟ ਹਲਕੇ 'ਚ ਸੰਜੇ ਤਲਵਾਰ ਸਾਡੇ ਉਸ ਵੇਲੇ ਦੇ ਕਾਂਗਰਸ ਦੇ ਕੈਂਡੀਡੇਟ ਸੀ।
ਹੂੰ
ਇੱਧਰ ਚੀਮਾ ਸਾਹਿਬ ਲੜ ਰਹੇ ਸੀ ਸਾਊਥ ਤੋਂ। ਇਹ ਮੈਂ ਲੁਧਿਆਣੇ ਦੀ ਗੱਲ ਦੱਸਦਾ। ਜਦੋਂ ਬੱਸਾਂ ਗਈਆਂ ਲੈਣ ਕਾਂਗਰਸ ਪਾਰਟੀ ਦੇ ਰੈਲੀ ਨੂੰ ਵੀ ਪ੍ਰਿਯੰਕਾ ਗਾਂਧੀ ਆ ਰਹੇ ਆ, ਲੋਕਾਂ ਨੇ ਸਭ ਤੋਂ ਪਹਿਲਾਂ ਜਿਨ੍ਹਾਂ ਦੇ ਘਰੇ ਬੋਰਡ ਬੈਨਰ ਲੱਗੇ ਸੀ ਕਾਂਗਰਸ ਦੇ, ਉਹ ਲਾਹ ਕੇ ਸਿੱਟੇ।
ਜੀ ਹੂੰ
ਤੇ ਉਹ ਸਾਰਿਆਂ ਨੇ ਯੂਪੀ ਬਿਹਾਰ ਵਾਲੇ ਨੇ, ਉਹ ਕਹਿੰਦੇ ਵੀ ਇਹ ਸਾਡੀ ਬੇਇੱਜ਼ਤੀ, ਤੇ ਸਾਡੀਆਂ ਬੱਸਾਂ ਖਾਲੀ ਆ ਗਈਆਂ।
ਹੂੰ
ਮੁੜ ਕੇ ਸਾਨੂੰ ਉੱਥੇ ਇਕੱਠ ਕਰਨ ਨੂੰ ਉੱਥੇ ਕੈਂਡੀਡੇਟ ਸਾਰੇ ਹਾਰ ਗਏ ਕਾਂਗਰਸ ਦੇ। ਇਹ ਅਸਰ ਇਹਦਾ ਹੋਇਆ। ਈਸਟ ਹਲਕਾ ਵੀ ਹਾਰ ਗਏ ਅਸੀਂ, ਸੈਂਟਰਲ ਵੀ ਹਾਰ ਗਏ ਅਸੀਂ, ਸਾਊਥ ਵੀ ਹਾਰ ਗਏ ਅਸੀਂ, ਨਾਰਥ ਵੀ ਹਾਰ ਗਏ।
ਹੂੰ ਹੂੰ
ਇਹ ਐਡਾ ਵੱਡਾ ਪ੍ਰਭਾਵ ਉਸ ਵੇਲੇ ਪ੍ਰਿਯੰਕਾ ਇਹ ਇਹ ਚੰਨੀ ਜੀ ਦੀ ਉਦੋਂ ਗੱਲ ਸੀ। ਇਹ ਇੰਨੇ ਅਣਜਾਣ ਬੱਚੇ। ਦੂਜੀ ਗੱਲ, ਇਹ ਆਪਣੇ ਲੀਡਰ ਨੂੰ, ਆਕਾ ਨੂੰ ਖੁਸ਼ ਕਰਨ ਲਈ ਇਹ ਜਿਹੜੀ ਸਿੱਖਾਂ ਦੇ ਸਿੱਖਾਂ ਦੇ ਉਲਟ ਬਾਹਰਲੇ ਸੂਬੇ 'ਚ ਜਾ ਕੇ ਇਹਨਾਂ ਨੇ ਉੱਥੇ ਹੀ ਕਹਿਣਾ ਵੀ ਸਿੱਖਾਂ ਦੇ ਅਕਾਲ ਤਖਤ ਸਾਹਿਬ ਨੂੰ ਢਾਹ ਦਿਓ, ਦਰਬਾਰ ਸਾਹਿਬ ਨੂੰ ਢਾਹ ਦਿਓ।
ਹੂੰ ਹੂੰ
ਉੱਥੇ ਜਾ ਕੇ ਇਹਨਾਂ ਨੇ ਇਹ ਗੱਲ ਕਹਿਣੀ ਆ ਵੀ ਚੁਰਾਸੀ ਦੇ ਦੰਗੇ ਕਰਾ ਕੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜ ਦਿਓ ਸਿੱਖਾਂ ਨੂੰ।
ਹੂੰ
ਤੇ ਜਦੋਂ ਇੱਥੇ ਪੱਗਾਂ ਵਾਲਿਆਂ ਦੇ ਕੋਲ ਜਾ ਕੇ ਖੜ ਜਾਣਾ, ਉੱਥੇ ਕਿਉਂਕਿ ਇਹਨਾਂ ਨੂੰ ਇਹ ਆ, ਇਹੋ ਜਿਹੀ ਗੱਲ ਜੇ ਕਰਵਾਵਾਂਗੇ ਆਪਣੇ ਲੀਡਰਾਂ ਤੋਂ, ਜੇ ਇੱਥੇ ਸਿੱਖਾਂ 'ਚ ਪੰਜਾਬ 'ਚ ਖੜੇ ਹੋ ਕੇ ਪ੍ਰਵਾਸੀਆਂ ਨੂੰ ਗਾਲਾਂ ਕਢਾਵਾਂਗੇ, ਤੇ ਕੱਲ ਨੂੰ ਜਿਹੜੇ ਪੰਜਾਬੀ ਬਾਹਰ ਯੂਪੀ 'ਚ ਰਹਿੰਦੇ ਆ, ਬਿਹਾਰ 'ਚ ਰਹਿੰਦੇ ਆ, ਦਿੱਲੀ 'ਚ ਰਹਿੰਦੇ ਆ, ਤੇ ਉਹਨਾਂ ਨੂੰ ਉੱਥੇ ਉਹਨਾਂ ਦੇ ਦੰਗੇ ਕਰਵਾਈਏ, ਉਹਨਾਂ ਦੀ ਲੜਾਈ ਕਰਾਈਏ। ਇਸ ਕਰਕੇ ਕਾਂਗਰਸ ਤਾਂ ਇਸੇ ਸਾਜ਼ਿਸ਼ 'ਚ ਰਹਿੰਦੀ ਆ। ਇਹ ਇਹ ਬੜੀ ਸੋਚੀ ਸਮਝੀ ਇਹਨਾਂ ਦਾ ਡਿਜ਼ਾਈਨ ਹੁੰਦਾ ਇਹ, ਜਿਹੜਾ ਕਿ ਇਹ ਹਮੇਸ਼ਾ ਕਰਦੇ ਆ। ਮੈਂ ਤਾਂ ਮੈਂ ਤਾਂ ਹੁਣ ਇਹ ਕਹਿਣਾ ਨਹੀਂ ਚਾਹੁੰਦਾ ਵਿੱਚ ਰਹਿ ਕੇ ਇਹਨਾਂ ਦਾ, ਮੈਂ ਦੇਖਿਆ ਵੀ ਇਹ ਕੀ ਕੁਛ ਕਰਦੇ ਆ। ਸਿਰਫ ਉਰੇ ਬੋਲ ਕੇ ਬਈ ਸਿੱਖਾਂ ਦੇ ਕੱਲ ਨੂੰ ਉੱਥੇ ਟਾਇਰ ਪਵਾਈਏ ਗਲਾਂ 'ਚ, ਇੱਥੇ ਉਹਨਾਂ ਦੇ ਉਲਟ ਬੋਲਣਗੇ ਆ ਕੇ ਤੇ ਉਹਨਾਂ ਦੇ ਉਲਟ ਉੱਥੇ ਗੱਲ ਕਰਨਗੇ। ਹੁਣ ਇਸ ਗੱਲ ਨੂੰ ਪ੍ਰਾਈਮ ਮਿਨਿਸਟਰ ਸਾਹਿਬ, ਇਸ ਗੱਲ ਨੂੰ ਮੈਂ ਉਹਨਾਂ ਨੇ ਇਹ ਗੱਲ ਚੱਕੀ ਆ, ਮੈਂ ਸਮਝਦਾ ਉਸ ਬੰਦੇ ਨੂੰ ਨੂਣ ਛਿੜਕਣ ਨੂੰ ਭੇਜਿਆ ਏ ਚਰਨਜੀਤ ਚੰਨੀ ਸਾਹਿਬ ਨੂੰ, ਕੱਲਿਆਂ ਨੂੰ, ਜਿਨ੍ਹਾਂ ਨੇ ਹਰ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਗਾਲਾਂ ਕੱਢੀਆਂ, ਇਹ ਕਿਹਾ ਵੀ ਕੱਢੋ ਉਰਿਓਂ, ਉਦੋਂ ਦੀ ਅੱਗ ਲਾਈ ਹੋਈ ਆ।
ਪਰ ਬਿੱਟੂ ਸਾਹਿਬ ਦੇਖੋ, ਜੇਕਰ ਇਸੇ ਦੇ ਨਾਲ ਲੱਗਦਾ ਆਪਾਂ ਸਵਾਲ ਲਈਏ ਕਿ ਉਹ ਦੋ ਤਿੰਨ ਸਾਲ ਪੁਰਾਣੀ ਗੱਲ ਹੋ ਗਈ, ਦੋ ਹਜ਼ਾਰ ਬਾਈ ਦਾ ਉਹ ਬਿਆਨ ਸੀਗਾ, ਹੁਣ ਕਾਂਗਰਸ ਦੇ ਲਈ ਪ੍ਰਚਾਰ ਕਰ ਰਹੇ ਨੇ, ਐਕਸ ਸੀਐਮ ਵੀ ਨੇ, ਵੱਡੇ ਆਗੂ ਵੀ ਨੇ ਚਰਨਜੀਤ ਚੰਨੀ, ਤਾਂ ਪੀਐਮ ਮੋਦੀ ਦਾ ਇਸ ਸਮੇਂ ਇਹ ਬਿਆਨ ਦੇਣਾ
ਨਹੀਂ? ਫਿਰ ਇਹੀ ਤਾਂ ਜਿਹੜਾ ਡਿਜ਼ਾਈਨ ਆ, ਜੇ ਆਪਾਂ ਲੋਕਾਂ ਨੂੰ ਯਾਦ ਨਹੀਂ ਕਰਾਵਾਂਗੇ ਵੀ ਇਹਨਾਂ ਦੇ ਲੋਕਾਂ ਦੇ ਤੁਹਾਡੇ ਚ ਮਨ ਚ ਕੀ ਹੈ ਇਹਨਾਂ ਪ੍ਰਤੀ, ਤੇ ਇਹ ਕਿਸ ਕਿਸ ਡਿਜ਼ਾਈਨ ਦੇ ਥੱਲੇ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਨੇ ਭੇਜਿਆ। ਅੱਜ ਅੱਜ ਮੈਂ ਇਹਦੇ ਨਾਲ ਇੱਕ ਗੱਲ ਹੋਰ ਕਵਾਂ, ਇਹ ਵੀ ਡਿਬੇਟ ਹੋਣਾ ਚਾਹੀਦਾ ਚੈਨਲਾਂ ਤੇ। ਸਭ ਤੋਂ ਪਹਿਲਾਂ ਜੇ ਕਿਸੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਉੜਤਾ ਪੰਜਾਬ ਕਿਹਾ ਤੇ ਨੌਜਵਾਨਾਂ ਨੂੰ ਜੇ ਨਸ਼ੇ ਦੀ ਗੱਲ ਕੀਤੀ ਹੈ ਨਾ, ਨਸ਼ਾ ਬਾਕੀ ਸੂਬਿਆਂ 'ਚ ਵੀ ਆ, ਬਾਕੀ ਦੇਸ਼ਾਂ 'ਚ ਵੀ ਆ, ਇਹ ਕੱਲੀ ਨੌਜਵਾਨਾਂ ਦੇ ਬਾਰੇ ਪੰਜਾਬੀਆਂ ਦੇ ਸਭ ਤੋਂ ਪਹਿਲਾਂ ਦੋ ਹਜ਼ਾਰ ਅੱਠ 'ਚ ਸੱਤ 'ਚ ਇਹ ਗੱਲ ਰਾਹੁਲ ਗਾਂਧੀ ਦਾ ਬਿਆਨ ਸੀ। ਇਸ ਕਰਕੇ ਇਹ ਇਸੇ ਡੂੰਘੀਆਂ ਸਾਜ਼ਿਸ਼ਾਂ 'ਚ ਬਿਆਨ ਰਚਦੇ ਆ। ਇਹ ਬਿਆਨ ਕੋਈ ਕਿਸੇ ਦੇ ਇਹ ਨਹੀਂ ਸੀ ਪਹਿਲਾਂ, ਇਹ ਨਸ਼ੇ ਦੇ ਕਹਿਣਾ ਨੌਜਵਾਨਾਂ ਨੂੰ, ਉਦੋਂ ਅਸੀਂ ਯੂਥ ਸੀਗੇ ਜਦੋਂ ਰਾਹੁਲ ਗਾਂਧੀ ਨੇ ਇਸ ਕੰਮ ਵੱਲ ਆਇਆ ਵੀ ਯਾਤਰਾ ਕੱਢੋ ਸਾਰੇ, ਹਰੇਕ ਪੰਜਾਬੀ ਨੂੰ ਇਹਨਾਂ ਨੇ ਨਸ਼ੇੜੀ ਬਣਾ ਕੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਤਰੀਕੇ ਨਾਲ ਸਿੱਖਾਂ ਨਾਲ ਕਰਦੇ, ਇਸੇ ਤਰੀਕੇ ਨਾਲ। ਹੁਣ ਕੀ ਮਾੜਾ ਕਰਤਾ ਪ੍ਰਧਾਨ ਮੰਤਰੀ ਜੀ ਨੇ ਜੇ ਇਹਨਾਂ ਦੀ ਗੱਲ ਦੱਸੀ ਵੀ ਕੱਲਾ ਚੰਨੀ ਕਿਉਂ ਕਿਉਂ? ਮੈਂ ਤਾਂ ਕਹਿੰਦਾ ਉਹਨਾਂ ਦੀ ਚਲੋ ਪਾਰਟੀ ਆ, ਪਰ ਇਹ ਗੱਲ ਯਾਦ ਕਰਾਉਣੀ ਵੀ ਭਾਈ ਤੁਹਾਨੂੰ ਇਹ ਪੰਜਾਬ ਚੋਂ ਕਢਾਉਣ ਵਾਲਾ ਬੰਦਾ ਇਹ ਆ ਜਿਹਨੇ ਬੀ ਬੀਜੇ ਆ ਚਰਨਜੀਤ ਚੰਨੀ, ਤੇ ਇਹਨੂੰ ਉਸ ਤਰੀਕੇ ਨਾਲ ਪੰਜਾਬ ਦੇ ਬੰਦੇ ਨੂੰ ਸਵਾਗਤ ਕਰਿਓ ਇੱਥੇ ਆਏ ਦਾ, ਵੀ ਭਾਈ ਉੱਥੋਂ ਤਾਂ ਸਾਨੂੰ ਤੂੰ ਕਢਵਾਉਣਾ ਜਿੱਥੇ ਅਸੀਂ ਮਿਹਨਤ ਰੋਜ਼ਗਾਰ ਲਈ ਗਏ ਹੋਏ ਆ, ਰੋਟੀਆਂ ਕਮਾਉਣ ਲਈ ਗਏ ਹੋਏ ਆ, ਤੇ ਹੁਣ ਆ ਕੇ ਤੂੰ ਕਾਂਗਰਸ ਖਾਤਰ ਤੇ ਵੋਟਾਂ ਮੰਗਦਾ। ਇਹ ਗੱਲ ਸੱਚ ਸੱਚ ਦੱਸਣਾ ਕੋਈ ਮਾੜਾ ਥੋੜੀ ਆ। ਹਿਸਟਰੀ, ਆਪਾਂ ਹਿਸਟਰੀ ਦੀ ਗੱਲ ਕਰਦੇ ਆ, ਆਪਾਂ ਕਹਿੰਦੇ ਆ ਜੀ ਜੋ ਸਾਡੇ ਪੁਰਾਣੇ ਹਿਸਟਰੀ ਆ ਉਹਨੂੰ ਯਾਦ ਰੱਖਣਾ ਚਾਹੀਦਾ। ਇਹ ਤਾਂ ਤਿੰਨ ਸਾਲ ਗੱਲ ਪੁਰਾਣੀ ਹੈ, ਹਿਸਟਰੀ ਨੂੰ ਜੇ ਆਪਾਂ ਭੁਲਾ ਦਾਂਗੇ ਜਾਂ ਪੁਰਾਣੀ ਗੱਲ ਨੂੰ ਭੁਲਾ ਦਾਂਗੇ ਫਿਰ ਕੰਮ ਚੱਲੂ ਕਿਵੇਂ?
ਅੱਛਾ ਬਿੱਟੂ ਸਾਹਿਬ, ਤੁਸੀਂ ਬਹੁਤ ਲੰਮਾ ਸਮਾਂ ਲਗਭਗ ਆਪਣੀ ਸਾਰੀ ਸਿਆਸਤ ਜਿਹੜੀ ਹੈ ਕਾਂਗਰਸ ਪਾਰਟੀ 'ਚ ਹੀ ਰਹਿ ਕੇ ਕੀਤੀ। ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਹੀ ਕਾਂਗਰਸ ਪਾਰਟੀ ਜਿਹੜੀ ਹੈ, ਤੁਸੀਂ ਗੱਲ ਕਹਿ ਰਹੇ ਹੋ, ਇਹ ਕੰਮ ਕਰਦੀ ਹੈ? ਇੱਕ ਸਟੇਟ ਦੇ ਵਿੱਚ ਜਿੱਥੇ ਉੱਥੇ ਜੋ ਕੰਫਰਟੇਬਲ ਲੱਗਦਾ ਉਸ ਦੇ ਮੁਤਾਬਿਕ ਬਿਆਨ ਹੁੰਦੇ ਨੇ, ਉਸ ਦੇ ਮੁਤਾਬਿਕ ਕੰਮ ਹੁੰਦਾ?
ਮੈਂ ਕਿਹਾ ਜੀ ਬਿਲਕੁਲ।
ਹੂੰ
ਇਹਨਾਂ ਨੂੰ ਇਹਨਾਂ ਨੂੰ ਦੇਖੋ, ਅੱਜ ਮੈਨੂੰ ਇਹ ਮੇਰੇ ਤੁਸੀਂ ਬੜੇ ਸਤਿਕਾਰਯੋਗ ਹੋ, ਕਿਉਂ ਕਿਉਂ ਅੱਜ ਸਾਰੇ ਦੇਸ਼ ਚੋਂ ਪੱਟੇ ਗਏ? ਜਿਹਨੇ ਪਾਰਟੀ ਨੇ ਆਜ਼ਾਦੀ ਦੀ ਲੜਾਈ ਲੜੀ ਹੋਵੇ, ਆਜ਼ਾਦੀ ਤੋਂ ਪਹਿਲਾਂ ਦੇ ਸੰਘਰਸ਼ ਕੀਤੇ ਹੋਣ, ਉਹ ਸਭ ਨੂੰ ਪਤਾ ਨਾ, ਕੋਈ ਇਹ 'ਚ ਕੋਈ ਝੂਠ ਗੱਲ ਨਹੀਂ ਗੀ। ਕਿਉਂ ਇਹ ਪਾਰਟੀ ਦੀਆਂ ਜੜ੍ਹਾਂ ਪੱਟੀ ਗਈਆਂ? ਅੱਜ ਕਿਸੇ ਸੂਬੇ 'ਚ, ਇੱਕ ਹਿਮਾਚਲ 'ਚ ਲੈ ਲਓ, ਇੱਕ ਕਰਨਾਟਕਾ 'ਚ, ਕਿਉਂ ਪੱਟੇ ਗਏ? ਕਿਉਂਕਿ ਲੋਕ ਸਾਰੇ, ਅਸੀਂ ਨਹੀਂ, ਕੱਲਾ ਕੱਲਾ ਪਿੰਡ 'ਚ ਬੈਠਾ ਵੋਟਰ ਨਾਗਰਿਕ ਇਹ ਗੱਲ ਸਮਝ ਗਿਆ ਵੀ ਇਹਨਾਂ ਦੀ ਹਾਲਾਤ ਕੀ। ਹੁਣ ਹੁਣ ਤੁਸੀਂ ਆਪ ਦੇਖੋ, ਰਾਹੁਲ ਰਾਹੁਲ ਗਾਂਧੀ ਜੀ ਦੇਖੋ, ਕੱਲ ਕਹਿੰਦੇ ਪ੍ਰਾਈਮ ਮਿਨਿਸਟਰ ਸਟੇਜ ਤੇ ਨੱਚ ਸਕਦੇ ਆ।
ਹੂੰ
ਇਹਦੇ ਲੋਕਾਂ ਲਈ ਸਭ ਕੁਝ ਹੀ ਕਰ ਸਕਦਾ ਬੰਦਾ, ਨੱਚਣਾ ਤਾਂ ਇੱਕ ਬਹੁਤ ਛੋਟੀ, ਬਹੁਤ ਤੁਸੀਂ ਛੋਟੀ ਗੱਲ ਕੀਤੀ ਆ।
ਜੀ।
ਪ੍ਰਧਾਨ ਮੰਤਰੀ ਦੇ ਲੋਕਾਂ ਲਈ ਜਾਨ ਵੀ ਦੇ ਸਕਦੇ ਆ ਨਰਿੰਦਰ ਮੋਦੀ ਜੀ। ਇਹ ਚ ਇਹ ਚ ਕਿਹੜੀ ਗੱਲ ਆ? ਉਹਨਾਂ ਨੇ ਆਪਣੇ ਦੇਸ਼ ਵਾਸੀਆਂ ਲਈ ਸਭ ਕੁਝ ਹੀ ਕਰਨਾ ਹੈ। ਇਹ ਸੋਚ ਕੀ ਆ? ਨੱਚਣ ਦੀ, ਗਾਉਣ ਦੀ, ਨਸ਼ੇ ਦੀ, ਡਿਵਾਈਡ ਆ। ਹੁਣ ਪ੍ਰਿਯੰਕਾ ਜੀ ਕਿਵੇਂ ਹੱਸ ਰਿਹਾ ਦੇਖੋ ਇਹ ਗੱਲ ਤੇ, ਕਿਸੇ ਨੂੰ ਹਾਸਾ ਆ ਜਾਊਗਾ।
ਹੂੰ
ਇਹ ਜੇ ਗੱਲ ਕਹੀ ਜਾਵੇ ਕਿਸੇ ਬਿਹਾਰ ਦੇ ਵਿੱਚ ਕਹਿਣ ਵੀ ਪੰਜਾਬੀਆਂ ਨੂੰ ਇੱਥੋਂ ਕੱਢ ਦੋ, ਤੇ ਉੱਥੇ ਖੜੇ ਪ੍ਰਿਯੰਕਾ ਤੇ ਰਾਹੁਲ ਗਾਂਧੀ ਤਾੜੀਆਂ ਮਾਰਨ, ਆਪਾਂ ਫਿਰ ਆਪਾਂ ਨੂੰ ਕੀ ਲੱਗੂਗਾ?
ਜੀ।
ਇਸ ਕਰਕੇ ਇਹ ਬਹੁਤ, ਜਿਵੇਂ ਤੁਸੀਂ ਕਿਹਾ, ਮੈਂ ਤਾਂ ਦੇਖਿਆ ਇਹ ਸਾਰਾ ਕੁਝ ਕਾਂਗਰਸ ਵੀ ਕਿਵੇਂ ਕੱਲੀ ਕੱਲੀ ਇਹਨਾਂ ਨੇ, ਇਹ ਗਾਂਧੀ ਫੈਮਿਲੀ ਨੇ ਕਾਂਗਰਸ ਨੂੰ ਮਾਰਿਆ, ਇਹ ਹੋਰ ਹੋਰ ਕਾਂਗਰਸ ਨਹੀਂ ਮਰਦੀ ਨਹੀਂ ਸੀ।
ਹੂੰ ਹੂੰ ਠੀਕ
ਇਹ ਇਹੋ ਜਿਹੇ, ਮੈਂ ਕਿਤੇ ਗੱਲ ਕੀਤੀ, ਉਹ ਮੈਂ ਕਿਹਾ ਜੀ ਇਹ, ਉਹ ਕਹਿੰਦੇ ਵੀ ਇਹ ਸਭ ਤੋਂ ਵੱਡੇ ਸਟਾਰ ਪ੍ਰਚਾਰਕ ਤਾਂ ਇਹ ਨੇ ਆਪੋਜੀ ਜਿਹੜੇ ਆਪੋਜੀਸ਼ਨ ਵਾਲੇ ਆ, ਇਹ ਆਪ ਹੀ ਐਸੀਆਂ ਗੱਲਾਂ ਕਰਦੇ ਆ ਜਿਹਦੇ ਸਾਨੂੰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਹੂੰ ਠੀਕ ਹੈ,
ਇਹ ਆਪ ਹੀ ਆਪਣਾ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ, ਹੁਣ ਮੈਂ ਉਹ ਵਰਡ ਯੂਜ਼ ਨਹੀਂ ਕਰਨਾ ਚਾਹੁੰਦਾ, ਇਹ ਤਾਂ ਆਪਣੇ ਆਪ ਨੂੰ ਆਪ ਹੀ ਦਿਵਾਲੀਆਪਨ ਇਹਨਾਂ ਦਾ ਇਹ ਸੋਚ ਨਾਲ ਲੋਕ ਇੱਕ ਇੱਕ ਗੱਲ ਗੱਲ ਸਮਝ ਗਏ। ਜਿਹੜੀਆਂ ਅੱਗੇ ਕੋਈ ਚਾਰ ਸੀਟਾਂ ਆਉਣੀਆਂ ਸੀ ਬਿਹਾਰ ਦੇ ਵਿੱਚ, ਉਹ ਵੀ ਨਹੀਂ ਆਉਣੀਆਂ ਜਦੋਂ ਦੇ ਚਰਨਜੀਤ ਚੰਨੀ ਜੀ ਉੱਥੇ ਚਲੇ ਗਏ। ਇੱਕ ਦੋ ਸੀਟਾਂ ਜਿਹੜੀਆਂ ਆਉਣੀਆਂ ਸੀ ਉਹ ਵੀ ਨਹੀਂ ਆਉਂਦੀਆਂ।
ਠੀਕ ਹੂੰ ਹੂੰ ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਹੈ। ਰਵਨੀਤ ਬਿੱਟੂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਸਨ ਔਰ ਗੱਲਬਾਤ ਉਹਨਾਂ ਨੇ ਸਾਰੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਸ ਸਮੇਂ ਜੋ ਬਿਆਨ ਦਿੱਤਾ ਉਸ ਦਾ ਯਾਦ ਕਰਵਾਉਣਾ ਬਹੁਤ ਜ਼ਰੂਰੀ ਸੀ, ਜੋ ਪੀਐਮ ਨਰਿੰਦਰ ਮੋਦੀ ਨੇ ਯਾਦ ਕਰਵਾਇਆ ਹੈ। ਤਾਂ ਜ਼ਿਕਰਯੋਗ ਹੈ ਕਿ ਜੋ ਬਿਆਨ ਦਿੱਤਾ ਗਿਆ ਪੀਐਮ ਮੋਦੀ ਦੇ ਵੱਲੋਂ, ਉਹ ਦੋ ਹਜ਼ਾਰ ਬਾਈ ਦਾ ਬਿਆਨ ਉਹਨਾਂ ਨੇ ਲੋਕਾਂ ਨੂੰ ਯਾਦ ਕਰਾਇਆ ਹੈ ਕਿ ਜਿਹੜੇ ਲੀਡਰ ਨੂੰ ਕਾਂਗਰਸ ਨੇ ਇੱਥੇ ਪ੍ਰਚਾਰ ਦੇ ਲਈ ਭੇਜਿਆ ਹੈ, ਉਹ ਇਸ ਕਿਸਮ ਦਾ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਇੱਥੋਂ ਕੱਢ ਦਿਓ। ਔਰ ਉਸ ਬਿਆਨ ਤੇ ਪ੍ਰਿਯੰਕਾ ਗਾਂਧੀ ਉਸ ਸਮੇਂ ਦੇ ਜਿਹੜੇ ਸ਼ੁਰੂਆਤ ਹੋਈ ਸੀ, ਹਾਲਾਂਕਿ ਹੁਣ ਮੈਂਬਰ ਪਾਰਲੀਮੈਂਟ ਨੇ, ਤਾਂ ਉਹ ਉਸ ਸਮੇਂ ਹੱਸ ਰਹੇ ਸਨ ਔਰ ਤਾੜੀਆਂ ਮਾਰ ਕੇ ਖੁਸ਼ ਹੋ ਰਹੇ ਸਨ। ਤਾਂ ਦੱਸ ਦਈਏ ਕਿ ਇਹ ਬਿਆਨ ਨੂੰ ਹੁਣ ਪੀਐਮ ਮੋਦੀ ਦੇ ਵੱਲੋਂ ਯਾਦ ਕਰਾਇਆ ਗਿਆ, ਜਿਸ ਤੇ ਕਿ ਚਰਚਾ ਚੱਲ ਰਹੀ ਸੀ। ਹਾਲਾਂਕਿ ਸਾਫ਼ ਤੌਰ ਤੇ ਕਾਂਗਰਸ ਦਾ ਕਹਿਣਾ ਹੈ ਕਿ ਉਸ ਸਮੇਂ ਹੀ ਕਲੈਰੀਫਾਈ ਕਰ ਦਿੱਤਾ ਗਿਆ ਸੀ ਕਿ ਉਹ ਬਿਆਨ ਯੂਪੀ ਤੇ ਬਿਹਾਰ ਦੇ ਆਮ ਲੋਕਾਂ ਦੇ ਲਈ ਨਹੀਂ ਸੀ।
ਉਹ ਬਈ ਪੰਜਾਬੀਆਂ ਦੀ ਨੂੰਹ ਹੈ ਪ੍ਰਿਅੰਕਾ ਗਾਂਧੀ, ਸਾਡੀ ਪੰਜਾਬਣ ਹੈ, ਪੰਜਾਬੀਆਂ ਦੀ ਬਹੂ ਹੈ। ਇਸ ਲਈ ਤਕੜੇ ਹੋ ਕੇ ਇੱਕ ਪਾਸੇ ਹੋ ਜਾਓ ਪੰਜਾਬੀਓ। ਇਹ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
कांग्रेस के पंजाब के एक मुख्यमंत्री थे, उन्होंने एक रैली में खुला ऐलान किया। ये जरा सुनिए, ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे। कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया, उस समय मंच पर गांधी परिवार की एक बेटी जो आजकल पार्लियामेंट में बैठती है, वो जब एक बोल रहे थे कि पंजाब के लोगों को, बिहार के लोगों को पंजाब के मुख्यमंत्री बिहार पंजाब में घुसने नहीं देंगे, और ये कांग्रेस के इतने बड़े परिवार की बेटी खुश होकर के तालियां बजा रही थी।
मेरे एक बयान को तोड़ मरोड़ कर पेश किया जा रहा है। प्रवासी जितने पंजाब में लोग आए हैं आज तक, उन्होंने अपना खून पसीना पसीना लगाकर पंजाब को विकास के रास्ते पे तोरा है और उन्होंने हमेशा विकास के लिए काम किया है। डेवलपमेंट में काम करते हैं, फैक्ट्रियों में काम करते हैं और हमारा उनसे नौ मास का रिश्ता है और प्यार है और दिल से है, इसको कोई निकाल नहीं सकता। लेकिन कुछ मेरे बयान को इन्होंने अपने तरीके से पेश किया है। मैं फिर कहना चाहता हूं कि जो दुर्गेश पाठक, संजय सिंह, केजरीवाल जैसे लोग बाहर से आकर खलल डालते हैं, मैंने उनके बारे में बात की है।
ਤਾਂ।